ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸਵੇਰ ਦੇ ਵੱਜ ਗਏ ਆ ਦਸ, ਤੇ ਅੱਜ ਦੇ ਦਿਨ ਤੇ ਵਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਵੇਖਦੇ ਹਾਂ ਅੱਜ ਦਾ ਦਿਨ ਆਪਣਾ ਕਿਵੇਂ ਗੁਜ਼ਰਦਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਕਿਵੇਂ ਦੇ ਵਲੋਗ ਪਾਇਆ ਕਰੀਏ, ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਉਹ ਵਿਖਾਇਆ ਕਰੀਏ, ਫਿਰ ਉਸ ਹਿਸਾਬ ਨਾਲ ਫਿਰ ਆਪਾਂ ਗਾੜੀ ਚੱਲਿਆ ਕਰਾਂਗੇ। ਹੋਰ ਦੱਸੋ ਤੁਸੀਂ ਘੈਂਟ ਗੱਲਬਾਤ। ਤੇ ਬਾਹਰ ਜਾ ਕੇ ਵੇਖਦੇ ਆ ਬਾਹਰ ਦਾ ਮਾਹੌਲ ਕਿਵੇਂ ਆ, ਨਾਲੇ ਤੁਹਾਨੂੰ ਵੀ ਵਿਖਾਉਂਦੇ ਸਾਰਿਆਂ ਨੂੰ। ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮਿਲਦੇ ਆ ਤੁਹਾਨੂੰ ਬਾਹਰ ਦੇ ਮਾਹੌਲ ਦੇ ਨਾਲ। ਲਓ ਵੀ ਮਿੱਤਰੋ, ਮੈਂ ਹੁਣੇ ਉੱਠਿਆ ਹਜੇ ਤੇ ਆਪਾਂ ਬਾਹਰ ਆ ਕੇ ਵੇਖਿਆ ਵੀ ਭਾ ਆ ਵੀ ਗਿਆ ਆ, ਤੇ ਆਪਾਂ ਅੱਜ ਸੁੱਤੇ ਹੀ ਆ ਤੇ ਭਾ ਤੇ ਪੈਲੀ 'ਚ ਪਹੁੰਚ ਵੀ ਗਿਆ, ਉਹਨੇ ਪੱਠੇ ਵੱਢ ਵੀ ਲਏ ਹੋਣੇ। ਉੱਥੇ ਜਾ ਕੇ ਵੇਖਦੇ ਕੀ ਕਰਨ ਡਿਆ ਹੁਣ। ਤੇ ਟਾਈਮ ਵੀ ਕਾਫੀ ਹੋ ਗਿਆ ਹੁਣ, ਤੇ ਜਾ ਕੇ ਵੇਖਦੇ ਹਾਂ, ਅੱਜ ਲੇਟ ਹੋ ਗਿਆ ਉੱਠਣ 'ਚ। ਹੁਣ ਉੱਥੇ ਜਾ ਕੇ ਵੇਖਦੇ ਪੈਲੀ 'ਚ ਭਾ ਕੀ ਕਰਨ ਡਿਆ, ਤੇ ਮਿਲਦੇ ਆ ਤੁਹਾਨੂੰ ਪੈਲੀ ਜਾ ਕੇ ਫਿਰ। ਤੇ ਬੱਦਲ ਤਾਂ ਹੋਇਆ ਅੱਜ ਬਹੁਤ ਜ਼ਿਆਦਾ, ਤੇ ਅੱਜ ਤਾਂ ਬੱਦਲ ਵੀ ਹੋਇਆ, ਵੇਖੋ ਕਿੰਨਾ ਬੱਦਲ ਹੋਇਆ ਅੱਜ ਤਾਂ। ਮੀਂਹ ਆਊਗਾ ਸ਼ਾਇਦ, ਬਾਕੀ ਵੇਖੋ ਕੀ ਮਾਹੌਲ ਬਣਦਾ ਸਾਰਾ। ਜਾਂਦੇ ਆ ਭਾਲ, ਚਲੋ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਫਿਰ। ਲਓ ਵੀ ਮਿੱਤਰੋ, ਆਪਾਂ ਲੱਗੇ ਆ ਖਾਦ ਪਾਉਣ ਬਰਸਨ ਨੂੰ, ਤੇ ਖਾਦ ਦਾ ਆਰਡਰ ਮਿਲ ਗਿਆ, ਹੁਣ ਖਾਦ ਪਾਉਣੀ। ਖਾਦ ਜੰਮ ਜਾਂਦੀ ਪਈ ਪਈ, ਯੂਰੀਆ ਭੰਨ ਲਈਏ ਮਾੜੀ ਜਿਹੀ। ਲੈ ਵੀ ਸੱਜਣਾ, ਖਾਦ ਭੰਨਦੀ ਹੁਣ, ਪਾਉਂਦੇ ਜਾ ਕੇ ਪੈਲੀ। ਆਪਣੇ ਵਲੋਗ ਇੱਦਾਂ ਖੇਤੀ ਰਿਲੇਟਡ, ਇੱਦਾਂ ਜਿੱਦਾਂ ਕਹਿ ਸਕਦੇ ਨਾ ਵੀ ਪਿੰਡਾਂ ਵਾਲੀ ਲਾਈਫ ਜਿੱਦਾਂ ਹੁੰਦੀ ਉੱਦਾਂ ਦੇ ਹੁੰਦੇ ਆ। ਆਪਣੇ ਬਾਹਰੋਂ ਬੂਰੋਂ ਨਹੀਂ ਹੁੰਦੇ ਕਿਤੇ, ਜ਼ਿਆਦਾ ਪਿੰਡ ਦਾ ਕੰਮ ਨਹੀਂ ਪਤਾ ਲੱਗਦਾ। ਸਵੇਰ ਦਾ ਆਪਾਂ ਨੂੰ ਪਹਿਲਾ ਕੰਮ ਮਿਲ ਗਿਆ। ਹਜੇ ਇਹਨਾਂ ਨੇ ਸਾਰੇ ਦਿਨ ਚ ਪਤਾ ਨਹੀਂ ਕੀ ਕਰਾਉਣਾ। ਤੇ ਇਹ ਆਪਣਾ ਦੂਜਾ ਬੰਨਾ ਸੂ ਘਰ ਦਾ। ਆਪਣਾ ਪਹਿਲਾ ਕੰਮ ਮਿਲ ਗਿਆ ਸਵੇਰ ਦਾ ਆਪਾਂ ਨੂੰ, ਖਾਦ ਦਾ ਪਾਵਾਂਗੇ। ਤੇ ਬਾਹਰ ਸਲਾਵਾਂ ਹੋਣ ਡੀਆਂ, ਸ਼ਾਇਦ ਮੱਝਾਂ ਦੀ ਵੀ ਆ ਜੇ ਉੱਧਰ, ਪਰ ਆਪਾਂ ਮੱਝਾਂ ਨਹੀਂ ਨਵਾਲਾਂਗੇ, ਕਹਿ ਦਾਂਗੇ ਧੁੱਪ ਨਹੀਂ ਲੱਗੀ ਤਾਂ। ਤੇ ਇਹਨਾਂ ਨੇ ਪੂਰੇ ਬੰਦੇ ਆਪਣੇ ਨਾਲ ਕਰ ਲਏ, ਪਰ ਆਪਾਂ ਕੰਮ ਜਿਹੜਾ ਕਰਨਾ ਹੀ ਨਹੀਂ, ਕੰਮ 'ਚ ਹਾਮੀ ਨਹੀਂ ਭਰਨੀ। ਖਾਦ ਮੁੱਕ ਗਈ ਆ, ਬਾਰਾਂ ਤੇਰਾਂ ਕਿੱਲੋ ਖਾਦ ਰਹਿ ਗਈ ਕਿਤੇ।
ਯਾਰ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਇਹ ਕਰਦੇ ਜੇ ਨਾ, ਫਿਰ ਮੋਟੀਵੇਸ਼ਨ ਮਿਲਦੀ। ਤੇ ਅੱਜ ਆਪਾਂ ਚਾਰ ਗੱਲਾਂ ਡੱਲੇਵਾਲ ਸਾਹਿਬ ਦੇ ਬਾਰੇ ਵੀ ਕਰਾਂਗੇ ਤੁਹਾਡੇ ਨਾਲ। ਗੱਲ ਇੱਦਾਂ ਵੀ ਜਿੱਦਾਂ ਉਹਨਾਂ ਨੂੰ ਹੁਣ ਵੇਖੋ ਅੱਜ ਪਚਵੰਜਾ ਤੋਂ ਅੱਪ ਹੋ ਗਿਆ ਬੈਠਿਆਂ ਭੁੱਖ ਹੜਤਾਲ ਤੇ, ਤੇ ਅੱਜ ਤੱਕ ਸਰਕਾਰ ਨੇ ਕੋਈ ਸਾਰ ਨਹੀਂ ਲਈ, ਉਹਨਾਂ ਦੀ ਨਹੀਂ ਸੁਣੀ ਅੱਜ ਤੱਕ ਸਰਕਾਰ ਨੇ। ਤੇ ਇੱਕ ਸੌ ਗਿਆਰਾਂ ਆਗੂ ਜਿਹੜੇ ਉਹ ਆਪਣੇ ਕਿਸਾਨ ਉਹ ਹੋਰ ਬੈਠੇ ਨੇ ਭੁੱਖ ਹੜਤਾਲ ਤੇ, ਸ਼ੰਭੂ ਖਨੌਰੀ ਸਾਰਿਆਂ ਦੇ, ਤੇ ਉਹਨਾਂ ਦੀ ਵੀ ਨਹੀਂ ਸਰਕਾਰ ਕੋਈ ਗੱਲ ਕਰਨ ਡਿਆ। ਤੇ ਜਿੱਦਾਂ ਹੁਣ ਆਪਾਂ ਸਾਰਿਆਂ ਨੂੰ ਵੇਖਦੇ ਹਾਂ, ਵੀਡੀਓ ਘਰ ਤਾਂ ਵੇਖਦੇ ਹਾਂ ਵੀ ਆਪਾਂ ਸ- ਸਾਰੇ ਕਰਦੇ ਆ, ਸਪੋਰਟ ਤਾਂ ਕਰਨ ਦੇ ਸਾਰੇ, ਜਿਹਦੇ ਕੋਲ ਜਿੱਦਾਂ ਵੀ ਹੁੰਦੀ ਕੋਈ ਵੀਡੀਓ ਪਾ ਕੇ, ਕੋਈ ਜਾ ਕੇ ਉੱਥੇ ਸਾਰੇ ਕਰਨ ਦੇ। ਪਰ ਸਾਡੀ ਰਾਏ ਜ਼ਿਆਦਾ ਵੀ ਇਹੀ ਹੈ ਕਿ ਉੱਥੇ ਜਾ ਕੇ ਆਪਾਂ ਉਹਨਾਂ ਨਾਲ ਖੜੀਏ, ਖੜੀਏ ਜ਼ਰੂਰ ਉਹਨਾਂ ਨਾਲ, ਪਰ ਪਿੱਛੇ ਨਾ ਹਟੀਏ, ਮੂੰਹ ਨਾ ਫੇਰੀਏ ਵੀ ਆਪਾਂ ਉਹਨਾਂ ਨਾਲ ਨਹੀਂ, ਆਪਣੇ ਵੀ ਸਾਰਿਆਂ ਲਈ ਰਹੇ ਆ ਉਹ, ਆਪਣੇ ਇਕੱਲੇ ਨਹੀਂ ਰਹੇ। ਜੇ ਉਹਨਾਂ ਨਾਲ ਲੜਾਈ ਜਿੱਤ ਲਈ, ਫਾਇਦਾ ਸਾਰਿਆਂ ਨੂੰ ਹੋਣਾ, ਇਕੱਲਿਆਂ ਨੂੰ ਨਹੀਂ ਹੋਣਾ ਉਹਨਾਂ ਨੂੰ। ਤੇ ਆਪਾਂ ਸਾਰੇ ਉਹਨਾਂ ਨਾਲ ਜ਼ਰੂਰ ਖੜੀਏ, ਜਿੱਦਾਂ ਵੀ ਆਪਣੇ ਕੋਲ ਹੋ ਸਕੇ ਵੀਡੀਓ ਨਾਲ ਉਹਨਾਂ ਨਾਲ ਉੱਥੇ ਜਾ ਕੇ, ਖਨੌਰੀ ਜਾ ਕੇ, ਜਿੱਦਾਂ ਵੀ ਹੋ ਸਕੇ। ਬਹੁਤੇ ਬੰਦਿਆਂ ਨੂੰ ਨਹੀਂ ਪਤਾ ਵੀ ਦਿੱਲੀ ਖਨੌਰੀ ਧਰਨਾ ਲੱਗਾ ਵੀ ਖਨੌਰੀ ਲੱਗਾ। ਸੋ ਮੇਰੀ ਸਾਰਿਆਂ ਨੂੰ ਇਹੋ ਆ ਕਿ ਆਪਾਂ ਜ਼ਰੂਰ ਉਹਨਾਂ ਦਾ ਸਾਥ ਦਈਏ, ਕਿਉਂਕਿ ਆਪਣੇ ਲਈ ਬੈਠੇ ਆ ਤੇ ਆਪਾਂ ਨੂੰ ਵੀ ਕੋਈ ਨਾ ਕੋਈ ਕਰਨਾ ਚਾਹੀਦਾ। ਵੀਰ ਭਾਨਾ ਸਿੱਧੂ ਵੀ ਉੱਥੇ ਹੀ ਆ, ਸਾਰੇ ਬਾਈ ਉੱਥੇ ਹੀ ਆ। ਤੇ ਇੱਥੇ ਆਪਾਂ ਇਹੋ ਗੱਲ ਐਂਡ ਕਰਦੇ ਆ ਵੀ ਉਹਨਾਂ ਦਾ ਜ਼ਰੂਰ ਸਾਥ ਦਿੱਤਾ ਜਾਵੇ। ਆਹ ਪਾ ਦਈਏ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਪੈਲੀ 'ਚ ਖਾਦ ਪਾਉਣ, ਤੇ ਤਰੇਲ ਤਾਂ ਅਜੇ ਕਾਫੀ ਸੀ, ਪਰ ਬੂਟ ਪਾਏ ਆਪਾਂ, ਤੇ ਬੂਟਾਂ ਤੇ ਨਾ ਜਾਇਓ ਤੁਸੀਂ, ਕੋਈ ਗੱਲ ਨਹੀਂ। ਤੇ ਅਸੀਂ ਲੱਗੇ ਆ ਖਾਦ ਪਾਈ ਹੁਣ, ਮਗਰ ਬਰਤਨ ਹੋਣ ਵਾਲਾ ਬਣੇ ਟਾਈਮ ਨਾਲ। ਕੱਲ੍ਹ ਇੱਕ ਬੰਦੇ ਨੇ ਵਲੋਗ 'ਚ ਖਾਦ ਪਾਈ। ਉਹ ਜਿੱਥੇ ਹੱਥ ਪਾਈਦਾ ਤੇਰੇ ਉਹ ਪਿੱਠ ਪਿੱਛੇ ਵਾਰ ਨਾ ਕਰੇ, ਮੋਢੇ ਯੂਰੀਆ ਦੇ ਗੱਟੇ ਵਾਂਗੂ ਚੱਕੀ ਜ਼ਿੰਮੇਵਾਰੀ, ਜਦ ਡੀਜੇ ਪਹਾੜੇ ਵਾਂਗੂ। ਵੜਦੇ ਵੜਦੇ ਅੱਜ ਸਾਰੇ ਹੀ ਜਿਹੜੇ ਪੰਜ ਅੱਠ ਪੰਡਾਂ ਹੁੰਦੀਆਂ, ਨੌ ਦਸ ਤੇ ਅੱਜ ਕੁੱਟਣੀਆਂ। ਦੋ ਦਿਨ ਲੰਘ ਜਾਣੇ, ਕੱਲ ਆਪਾਂ ਪੱਠੇ ਨਹੀਂ ਵੱਢਣ ਆਉਣਾ, ਅੱਜ ਉਹ ਵੀ ਛੁੱਟੀ ਮਾਰਨੀ ਮੈਂ।
ਜਿਹੜਾ ਆਹ ਕੰਮ ਕਰਨ ਦਾ ਸਵਾਦ ਹੈ ਨਾ, ਇਹ ਵੱਖਰਾ ਹੀ ਸਵਾਦ ਹੈ। ਇਹ ਆਪਾਂ ਨੂੰ ਕੰਮ ਦਾ ਆਹ ਕੰਮ ਦਾ ਜ਼ਿਆਦਾ ਸ਼ੌਂਕ ਹੈ, ਇਹ ਕੰਮ ਜ਼ਿਆਦਾ ਕਰੀਦਾ। ਜਿਹੜਾ ਆਹ ਕੰਮ ਹੈ ਨਾ, ਪੰਜਾਬ 'ਚੋਂ ਖਤਮ ਹੁੰਦਾ ਜਾਂਦਾ ਵਾ। ਜਿਹੜੀ ਗਾੜੀ ਨਵੇਂ ਬੰਦੇ ਆ, ਨਵੀਂ ਜਨਰੇਸ਼ਨ ਆ, ਉਹ ਗਾੜੀ ਇਹ ਕੰਮ ਕਰਨ ਦੀ ਨਹੀਂ, ਉਹਨਾਂ ਨੂੰ ਜਾਂਚ ਨਹੀਂ ਇਹ ਕੰਮ ਕਰਨ ਦੀ। ਹੁਣ ਆਪਾਂ ਇਹ ਕੰਮ ਇਹੋ ਕੰਮ ਕਰਨਾ ਤੇ ਉਹਨਾਂ ਨੂੰ ਵੀ ਸਿਖਾਉਣਾ ਵੀ ਇਹ ਕੰਮ ਕਿੱਦਾਂ ਕਰਨਾ। ਆਪਾਂ ਪੰਜਾਬ 'ਚੋਂ ਭਈਏ ਭਜਾਉਣੇ ਆ, ਹੁਣ ਆਪਣੇ ਪੰਜਾਬ 'ਚ ਆਇਆ ਭਈਆ ਰਾਜ। ਹੁਣ ਆਪਣੇ ਪੰਜਾਬੀ ਜਿਹੜੇ ਕਰਦੇ ਭਈਆਂ ਨਾਲ ਕੰਮ ਕਰਦੇ ਆ ਸਾਰੇ ਇੱਥੇ, ਆਪਣੇ ਪੰਜਾਬੀ ਸਾਰੇ ਬਾਹਰ ਆ ਭਰਾ। ਤੇ ਆਪਾਂ ਹੁਣ ਪੰਜਾਬ 'ਚ ਜਿਹੜੇ ਬੰਦੇ ਆ, ਉਹ ਆਪਣੇ ਪੰਜਾਬ ਦਾ ਕੰਮ ਛੱਡ ਗਏ, ਫਸਲਾਂ ਨੂੰ ਖਾ ਦੇ ਕਿਸੇ ਨੂੰ ਨਹੀਂ ਗਾੜੀ। ਪੁਰਾਣੇ ਬੰਦੇ ਜਿਹੜੇ ਕਰਦੇ ਸੀ ਜਾਂ ਕਰਦੇ ਕਿਸੇ ਨੂੰ ਗਾੜੀ ਕਿਸੇ ਕਿਸੇ ਨੂੰ। ਹੁਣ ਆਪਾਂ ਇਹੋ ਕੰਮ ਨੂੰ ਜ਼ਿਆਦਾ ਮਹੱਤਵ ਰੱਖਣਾ ਵੀ ਇਹੋ ਕੰਮ ਜ਼ਿਆਦਾ ਚੱਲੇ ਆਪਾਂ। ਸੋ ਸਪੋਰਟ ਜ਼ਰੂਰ ਕਰਿਆ ਕਰੋ। ਆਪਣਾ ਵਲੋਗ ਸਾਰਾ ਇੱਦਾਂ ਪਿੰਡ ਵਿਲੇਜ ਲਾਈਫ ਵਲੋਗ ਹੁੰਦਾ ਆ ਤੇ ਵਧੀਆ ਵਲੋਗ ਹੁੰਦਾ ਸਾਨੂੰ ਲੱਗਦਾ ਵੈਸੇ। ਤੇ ਜਿਹੜੇ ਕੰਮ ਹੈ, ਜਿਹੜੇ ਬੰਦੇ ਦਾ ਕੰਮ ਕਰਨ ਦੇ ਸ਼ਰਮ ਮੰਨਦੇ ਨਾ, ਉਹ ਬੰਦੇ ਕਦੇ ਜ਼ਿੰਦਗੀ 'ਚ ਗਾੜੀ ਨਹੀਂ ਜਾ ਸਕਦੇ, ਕਿਉਂਕਿ ਇਹ ਕੰਮ ਸਭ ਤੋਂ ਅੱਛਾ ਕੰਮ ਹੈ, ਆਪਣੇ ਘਰ ਦਾ, ਆਪਣੇ ਕੰਮ ਦੀ ਮਾਲਕੀ ਵਾਲਾ ਕੰਮ ਹੈ। ਹਾਂ ਵਾਲੀ ਬਲ ਗਈ ਉਹ। ਪਾਸੇ ਹੋ ਜੋ। ਤੇ ਇੱਥੇ ਪਿੱਛੇ ਆਪਾਂ ਖਾਦ ਪਾਤੀ ਆ, ਇੱਥੋਂ ਤੱਕ ਪਾਤੀ ਆਪਾਂ ਝੋਲੀ ਸਿੱਧੀ ਸਿੱਧੀ। ਗਾੜੀ ਨਹੀਂ ਪਾਈ ਅਜੇ, ਗਾੜੀ ਭਾ ਵੱਢੂਗਾ ਫਿਰ ਪਾਵਾਂਗੇ, ਕਿਉਂਕਿ ਫਿਰ ਵਿੱਚ ਆ ਜਾਣਗੇ ਨਾ ਪੱਠਿਆਂ 'ਚ, ਫਿਰ ਔਖਾ ਹੋ ਜਾਊਗਾ। ਤੇ ਫਿਰ ਗਾੜੀ ਗਾੜੀ ਤਾਂ ਪੱਠੇ ਵੱਢਣ ਵਾਲੇ ਹੋਏ ਆ, ਪਰ ਉਦਾਂ ਕभी ਖਾਦ ਪਾ ਕੇ ਸਾਰੇ ਵੱਢ ਦੇਣੇ ਅੱਜ, ਫਿਰ ਉਹਨੂੰ ਪਾਣੀ ਲਾਵਾਂਗੇ ਕੱਲ੍ਹ ਨੂੰ, ਪਰਸੋਂ ਨੂੰ ਗਾੜੀ ਹੱਥ ਲਾਵਾਂਗੇ ਇਹਨਾਂ ਨੂੰ ਅੱਗੇ, ਤਾਂ ਕਰਕੇ ਫਿਰ ਬਰਸਨ ਮਗਰ ਹੋ ਜਾਣਾ। ਵੇਖੋ ਅੱਛਾ ਮਾਸ਼ਾਅੱਲਾ ਧੁੱਪ ਧੱਪ ਲੱਗੇ ਨਾ ਰੱਬ ਦੀ ਮਿਹਰ ਨਾਲ, ਫਿਰ ਹੋ ਜਾਣਾ ਵਧੀਆ, ਫਿਰ ਨਹੀਂ ਕੋਈ ਚੱਕਰ। ਤੇ ਇਹ ਆਪਣੀ ਸਬਜ਼ੀ ਸਾਰੀ ਉੱਤੇ ਸਿੱਧੀ ਸਿੱਧੀ ਬੀਜੀ ਹੈ। ਤੇ ਆਪਾਂ ਗੱਲ ਕਰਨ ਦੇ ਸੀ ਅੱਗੇ, it's Amrit Music Kahlon Instagram I D ਨੂੰ ਫੋਲੋ ਕਰੋ ਤੇ ਇੱਕ ਅਫੀਸ਼ੀਅਲ ਜਸ਼ਨ ਕਾਲੋਂ ਉਹਨੂੰ ਫੋਲੋ ਕਰੋ। ਵਧੀਆ ਵਧੀਆ ਸਭ ਤੋਂ ਪਹਿਲੀ ਅਪਡੇਟ ਤੁਹਾਨੂੰ ਦੋਵਾਂ ਚੈਨਲ ਤੋਂ ਇੱਕ ਦੇ ਮਿਲ ਜੇਗੀ। ਤੇ ਵਧੀਆ ਵਧੀਆ ਘੈਂਟ ਵੀਡੀਓ ਕਰਨੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਇੰਸਟਾ ਤੇ ਫੋਲੋ ਕਰਕੇ ਰੱਖੋ, ਸਨੈਪਚੈਟ ਤੇ ਗੁਰਦਾਸਪੁਰੀ ਇੱਕ ਸੌ ਛੱਬੀ ਜ਼ਰੂਰ ਐਡ ਕਰਿਓ। ਤੇ ਇੱਕ ਆਪਣਾ YouTube channel ਹੋਰ ਹੈਗਾ ਵਾ ਜਸ਼ਨ ਲਾਈਫ ਵਲੌਗ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਉੱਤੇ ਵੀ ਅਪਡੇਟ ਮਿਲਦੀ ਹੈ ਤੁਹਾਨੂੰ ਜਿਹੜੀ ਵੀ ਮਿਲਦੀ ਹੈ ਡੇਲੀ ਵੀਡੀਓ ਵਾਲੀ। ਤੇ ਆਪਣਾ ਇੰਸਟਾਗ੍ਰਾਮ ਆਈਡੀ ਨੂੰ ਜ਼ਰੂਰ ਫੋਲੋ ਕਰਕੇ ਰੱਖਿਆ ਕਰੋ, ਤੁਹਾਨੂੰ ਸਭ ਤੋਂ ਪਹਿਲੀ ਅਪਡੇਟ ਮਿਲ ਜਾਇਆ ਕਰੇਗੀ। ਤੇ ਹੋਰ ਵਧੀਆ ਬਸ, ਬਾਕੀ ਦੱਸਿਓ ਤੁਸੀਂ ਕਮੈਂਟਾਂ 'ਚ ਆਪਣੇ ਵਲੋਗ ਕਿਵੇਂ ਦੇ ਹੁੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੰਗਾ ਮਾੜਾ ਜਿਵੇਂ ਵੀ ਲੱਗਾ ਕੋਈ ਚੱਕਰ ਨਹੀਂ ਆ, ਆਪਾਂ ਹੋਰ ਵਧੀਆ ਕਰਕੇ ਉਹਨੂੰ ਵਧੀਆ ਕਰਿਆ ਕਰਾਂਗੇ ਹੋਰ। ਤੇ ਸਕੂਲ ਲੱਗਾ ਵੇਖੋ, ਗੰਨਾ ਜਾਣ ਡਿਆ ਮਿੱਲਾਂ 'ਚ।
ਤੇ ਸਕੂਲ ਲੱਗ ਗਿਆ ਹੁਣ, ਆਪਾਂ ਤਾਂ ਬਾਅਦ ਲੇਟ ਆਏ ਆ। ਤੇ ਕਿੱਦਾਂ ਦੇ ਪੱਠੇ ਹੋ ਗਏ ਆਪਣੇ। ਹਾਲੋਂ ਤੇ ਸਰੋਂ ਹਿਸਾਬ ਦੀ ਪਾਇਆ ਕਰੋ, ਸਾਡੀ ਤਾਂ ਇਹੋ ਸਲਾਹ ਤੁਹਾਨੂੰ। ਅਸੀਂ ਜ਼ਿਆਦਾ ਪਾ ਕੇ ਵੇਖੀ ਇਸ ਵਾਰੀ ਤੇ ਵੇਖੋ ਕੀ ਬਣ ਗਿਆ ਪੱਠਿਆਂ ਦਾ। ਇੱਕ ਢੇਰੀ ਵਿੱਚੋਂ ਇਹਨਾਂ ਦੇ ਪੱਠੇ ਬਾਹਰ ਨਿਕਲਦੇ ਡੇਲੀ ਦੇ। ਜਾਂ ਅਮਰੀਕਨ ਸਰੋਂ ਜ਼ਰੂਰ ਪਾਇਆ ਕਰੋ, ਬਹੁਤ ਅੱਛੀ ਹੁੰਦੀ ਹੈ ਖਾਣ ਨੂੰ, ਸਾਗ ਬਹੁਤ ਅੱਛਾ ਬਣਦਾ। ਤੇ ਆਪਣੇ ਗੈਡ ਦੇ ਕੈਲ 'ਚ ਪੱਠੇ ਤਿਆਰ ਐ ਬਿਲਕੁਲ ਉੱਤੇ। ਕੱਲ੍ਹ ਪਰਸੋਂ ਨੂੰ ਹੱਥ ਲਾਵਾਂਗੇ ਹੁਣ ਉੱਤੇ ਤਾਂ ਮੁਕੰਮਲ ਕਰਾਂਗੇ ਸਾਰਾ ਕੰਮ ਆ। ਤੇ ਹੋਰ ਗੱਲਾਂ ਬਾਤਾਂ ਘੈਂਟ ਕੰਮ। ਭਾਅ ਦਾ ਜ਼ੋਰ ਹੋ ਗਿਆ ਹੁਣ। ਭਾਵੇਂ ਇਹਨੂੰ ਦਾਤਰੀ ਲੱਭ ਕੇ ਜੇ ਆਪਾਂ ਨੂੰ ਲੱਭਦੀ ਤੇ ਆਪਾਂ ਜ਼ਰੂਰ ਬਣਾਉਂਦੇ। ਨਾਲ ਚੂਹਾ ਲੱਗ ਗਿਆ ਨਾ, ਜ਼ਿਆਦਾ ਪੱਠੇ ਗਲਣਾ ਨਾ ਚੂਹਾ ਲੱਗ ਜਾਂਦਾ, ਇਹਨੂੰ ਪਾਣੀ ਲਾ ਦਿਆ ਕਰੋ। ਜਦੋਂ ਚੂਹਾ ਲੱਗਣਾ ਨਾ ਲੱਗਦਾ ਕਿ ਜਦੋਂ ਚੂਹਾ ਲੱਗਣ ਲੱਗ ਗਿਆ, ਤੁਸੀਂ ਨਾਲ ਹੀ ਪਾਣੀ ਛੱਡ ਦਿਆ ਕਰੋ। ਜਿਹੜਾ ਚੂਹੇ ਦੀ ਖੁੱਡ 'ਚ ਪਾਣੀ ਵੜ ਜਾਂਦਾ, ਚੂਹਾ ਭੱਜ ਜਾਂਦਾ ਹੈ। ਪੰਡ ਪਾਵਾਂ, ਚਾਦਰ ਮੰਗਾਉਣੀ ਪੈਣੀ। ਹੂੰ, ਚਾਦਰ ਲਿਆਉਣੀ।